ਚਾਚਾ, ਆ ਪਿਆ ਮੇਰਾ ਫੋਨ। ਜਾਂ ਤਾਂ ਇਹਨੂੰ ਤੂੰ ਆਪ ਰੱਖ ਲੈ ਜਾਂ ਇਹਨੂੰ ਵੇਚ ਦੇ ਯਾਰ। ਮੈਂ ਬੜਾ ਦੁਖੀ ਯਾਰ ਇਹ ਤੋਂ।
ਕਿਉਂ, ਕੀ ਹੋਇਆ ਭਤੀਜ? ਫੋਨ ਕਿਉਂ ਵੇਚਣਾ? ਪੈਸੇ ਪੂਸਿਆਂ ਦੀ ਲੋੜ ਪੈ ਗਈ ਆ? ਉਹ ਗੱਲ ਤੇ ਦੱਸ, ਕੀ ਹੋਇਆ ਵਾ?
ਨਹੀਂ ਚਾਚਾ, ਪੈਸਿਆਂ ਦੀ ਲੋੜ ਨਹੀਂ ਪਈ। ਅੱਜ ਯਾਰ ਜਦੋਂ ਫੋਨ ਚਲਾਉਣਾ ਨਾ, ਦੇਖਣਾ ਕੁਛ ਹੋਰ ਹੁੰਦਾ, ਸਾਹਮਣੇ ਕੁਛ ਹੋਰ ਆ ਜਾਂਦਾ। ਦੇਖ ਕੇ ਮਨ ਹੀ ਉਦਾਸ ਹੋ ਜਾਂਦਾ ਯਾਰ।
ਇੱਦਾਂ ਦਾ ਕੀ ਸਾਹਮਣੇ ਆ ਜਾਂਦਾ ਜਿਹੜਾ ਵੇਖ ਕੇ ਤੂੰ ਦੁਖੀ ਹੋਏ ਨਾ?
ਆਹੀ ਯਾਰ, ਗੰਦੀਆਂ ਜਿਹੀਆਂ ਵੀਡੀਓਜ਼ ਦੇਖ ਕੇ, ਜਿਨ੍ਹਾਂ ਨੂੰ ਦੇਖ ਕੇ ਮੈਨੂੰ ਆਪਣੇ ਆਪ ਨੂੰ ਸ਼ਰਮ ਆਉਣ ਲੱਗ ਪੈਂਦੀ ਆ। ਹਰ ਦੂਜੀ ਵੀਡੀਓ ਇਦਾਂ ਦੀ ਹੁੰਦੀ ਆ। ਮੈਂ ਯਾਰ ਰੱਬ ਨੂੰ ਮੰਨਣ ਵਾਲਾ ਬੰਦਾ, ਮੋਬਾਈਲ ਦੇ ਨਾਲ ਮੇਰੇ ਨੇਮ 'ਚ ਫਰਕ ਪਈ ਜਾਂਦਾ। ਇਹ ਕੁਝ ਦੇਖ ਕੇ ਨਾ ਮੈਂ ਪਾਪਾਂ ਦਾ ਭਾਗੀ ਨਹੀਂ ਬਣਨਾ ਚਾਹੁੰਦਾ।
ਗੱਲ ਤਾਂ ਤੇਰੀ ਵੈਸੇ ਚਿੰਤਾ ਵਾਲੀ ਆ ਭਤੀਜ। ਅੱਜ ਕੱਲ੍ਹ ਚੱਲਦਾ ਹੀ ਇਹੋ ਕੁਝ ਪਿਆ ਵਾ। ਸਮਾਂ ਇਦਾਂ ਦਾ ਆ ਰਿਹਾ ਯਾਰ, ਇਸ ਚੀਜ਼ ਦਾ ਬੱਚਿਆਂ ਤੇ ਬਹੁਤ ਬੁਰਾ ਅਸਰ ਪੈ ਰਿਹਾ। ਪਰ ਮੋਬਾਈਲ ਤੋਂ ਬਿਨਾਂ ਗੁਜ਼ਾਰਾ ਵੀ ਹੈ ਨਹੀਂ ਯਾਰ। ਸਾਰਾ ਕੁਝ ਤਾਂ ਮੋਬਾਈਲ ਤੇ ਆ ਗਿਆ। ਕਿਸੇ ਨੂੰ ਪੈਸੇ ਭੇਜਣੇ ਆ, ਮੈਸੇਜ ਕਰਨਾ ਵਾ, ਫੋਨ ਕਰਨਾ ਵਾ। ਚੱਲ ਤੂੰ ਟੈਨਸ਼ਨ ਨਾ ਲੈ, ਲੱਭਦੇ ਆ ਹੱਲ ਇਹਦਾ ਵੀ ਕੋਈ ਨਾ ਕੋਈ।
ਉਹ ਤਾਂ ਹੀ ਤਾਂ ਕਹਿੰਦਾ ਯਾਰ, ਵੇਚ ਦੇ ਇਹਨੂੰ, ਇਹਦਾ ਇਹੀ ਹੱਲ ਆ।
ਉਹ ਭਤੀਜ, ਤੂੰ ਕਾਹਲਾ ਕਿਉਂ ਪੈ ਗਿਆ ਵਾ? ਕਰਦੇ ਕੋਈ ਹੱਲ ਇਹਦਾ। ਚਾਹ ਚੂ ਪੀਨੇ ਆ, ਨਾਲ ਕਰਦੇ ਹੱਲ ਕੋਈ। ਤੂੰ ਆਇਆ ਕਾਹਤੇ ਆ?
ਪੈਦਲ ਹੀ ਆਇਆ।
ਓਹੋ, ਮੈਂ ਵੀ ਅੱਜ ਆਟੋ ਤੇ ਹੀ ਆਇਆ ਵਾਂ। ਇੱਕ ਕੰਮ ਕਰ, ਤੂੰ ਦੁੱਧ ਦਾ ਪੈਕਟ ਫੜ ਕੇ ਲਿਆ, ਮੈਂ ਪਾਣੀ ਧਰਦਾ, ਫਿਰ ਚਾਹ ਪੀਨੇ ਆ।
ਠੀਕ ਹੈ।
ਪੈਦਲ ਹੀ ਜਾਣਾ ਪੈਣਾ।
ਕੋਈ ਨਹੀਂ, ਜਾਣਾ ਪੈਦਲ ਹੀ।
ਚੱਲ ਠੀਕ ਆ ਫਿਰ। ਉਹ ਗੱਲ ਸੁਣ, ਹਰਾ ਪੈਕਟ ਲਿਆਈਂ ਹਰਾ।
ਠੀਕ ਆ।
A few moments later.
ਆ ਗਿਆ?
ਹਾਂ।
ਵਾਹਵਾ ਟਾਈਮ ਲੱਗ ਗਿਆ।
ਟਾਈਮ ਤਾਂ ਲੱਗਣਾ ਸੀ, ਪੈਦਲ ਤੇ ਗਿਆ ਸੀ।
ਆਹੋ, ਆਹੋ। ਮੈਂ 1 ਮਿੰਟ ਚਾਹ ਚ ਪਾ ਕੇ ਆਇਆ ਦੁੱਧ, 1 ਮਿੰਟ ਚ ਆਇਆ ਮੈਂ। ਭਤੀਜ।
ਹਾਂ?
ਦੁੱਧ ਕਿੱਥੋਂ ਲੈ ਕੇ ਆਇਆ ਸੀ?
ਉਹ ਅੱਗੋਂ ਬਾਣੀਏ ਦੁਕਾਨ ਤੋਂ।
ਅੱਛਾ, ਇੱਕ ਗੱਲ ਦਾ ਜਵਾਬ ਦੇ।
ਹਾਂ।
ਜਦੋਂ ਤੂੰ ਦੁੱਧ ਲੈਣ ਜਾਂਦਾ ਪਿਆ ਸੀਗਾ, ਰਾਹ 'ਚ ਹੋਰ ਵੀ ਦੁਕਾਨਾਂ ਹੈਗੀਆਂ ਸੀ ਖਾਣ ਪੀਣ ਦੀਆਂ?
ਆਹੋ ਚਾਚਾ, ਰਾਹ ਦੇ ਵਿੱਚ ਜੂਸ ਵਾਲੀ ਦੁਕਾਨ ਆਈ ਸੀ, ਮਿਠਾਈ ਵਾਲੀ ਦੁਕਾਨ ਵੀ ਆਈ ਸੀ, ਬਰਗਰ ਟਿੱਕੀ ਵਾਲੀ ਵੀ ਸੀਗੀ ਤੇ ਠੇਕਾ ਵੀ ਆਇਆ ਸੀ ਰਾਹ 'ਚ।
ਅੱਛਾ ਅੱਛਾ, ਤੇ ਤੂੰ ਜੂਸ ਕਿਉਂ ਨਹੀਂ ਲੈ ਕੇ ਆਇਆ? ਨਾਲ ਇੱਕ ਇੱਕ ਬਰਗਰ ਲੈ ਆਉਣਾ ਸੀਗਾ।
ਲੈ, ਮੈਂ ਜੂਸ ਕਿੱਦਾਂ ਲਿਆਂਦਾ? ਤੂੰ ਮੈਨੂੰ ਦੁੱਧ ਲੈਣ ਤੇ ਭੇਜਿਆ ਸੀ ਤੇ ਦੁੱਧ ਹੀ ਲੈ ਕੇ ਆਣਾ ਸੀ।
ਅੱਛਾ, ਠੇਕੇ ਤੋਂ ਪਊਆ ਫੜ ਲਿਆਉਂਦਾ ਇੱਕ।
ਚਾਚਾ, ਹਿੱਲ ਗਿਆ ਲੱਗਦਾ ਤੂੰ ਮੋਬਾਈਲ ਦੇਖ ਦੇਖ ਕੇ। ਮੈਂ ਦੁੱਧ ਲੈਣ ਗਿਆ ਸੀ, ਦਾਰੂ ਪੀਣ ਵਾਲੇ ਦੇ ਮੈਂ ਲਾਗੇ ਨਹੀਂ ਜਾਂਦਾ, ਤੂੰ ਮੈਨੂੰ ਠੇਕੇ ਤੇ ਜਾਣ ਨੂੰ ਕਹੀ ਜਾਂਦਾ। ਦਿਮਾਗ ਖਰਾਬ ਹੋ ਗਿਆ?
ਭਤੀਜ, ਇਹੀ ਗੱਲ ਤੇ ਮੈਂ ਤੈਨੂੰ ਸਮਝਾਉਣਾ ਚਾਹੁੰਦਾ ਕਿ ਬਾਜ਼ਾਰ 'ਚ ਹਰ ਇੱਕ ਤਰ੍ਹਾਂ ਦੀ ਚੀਜ਼ ਦੀ ਦੁਕਾਨਾਂ ਹੁੰਦੀਆਂ ਨੇ, ਪਰ ਆਪਾਂ ਤੇ ਉੱਥੇ ਜਾਣਾ ਨਾ ਜਿੱਥੋਂ ਸਾਡੇ ਕੰਮ ਦੀ ਚੀਜ਼ ਮਿਲਣੀ ਹੈ। ਤੇ ਬਿਲਕੁਲ ਇਦਾਂ ਹੀ ਮੋਬਾਈਲ ਆ, ਜਿਹੜੀ ਚੀਜ਼ ਵਿੱਚੋਂ ਦੇਖਣੀ ਬਸ ਉਹ ਦੇਖਣੀ ਹੈ, ਦੂਜੀ ਦੇ ਲਾਗੋਂ ਲੰਘ ਜਾਣਾ।
ਨੇਮ ਦੇ ਨਾਲ ਨਾਲ ਆਪਣਾ aim ਵੀ ਪੱਕਾ ਹੋਣਾ ਚਾਹੀਦਾ। ਸਮਝਿਆ? ਹੁਣ ਜਿੱਦਾਂ ਤੂੰ ਦੁੱਧ ਲੈਣ ਗਿਆ ਸੀਗਾ, ਰਾਹ 'ਚ ਤੇਰੇ ਮਨਪਸੰਦ ਗੋਲ ਗੱਪੇ ਦੁਕਾਨ ਵੀ ਆਈ ਸੀਗੀ, ਤੂੰ ਉਹ ਨਹੀਂ ਖਾਧੇ, ਦੁੱਧ ਲੈ ਕੇ ਸਿੱਧਾ ਹੀ ਆ ਗਿਆ। ਇਦਾਂ ਹੀ ਆਪਣਾ aim ਪੱਕਾ ਕਰ ਲੈ।
ਨਹੀਂ ਚਾਚਾ, ਗੋਲ ਗੱਪੇ ਵਾਲੀ ਦੁਕਾਨ ਬੰਦ ਸੀਗੀ, ਇਸ ਕਰਕੇ ਮੈਂ ਪਿਛਲੀ ਗਲੀ ਵਿੱਚ ਜਾ ਕੇ ਖਾ ਕੇ ਆਇਆ।
ਹਾਏ ਓਏ, ਉਹ ਤੇਰਾ ਕੁਝ ਨਹੀਂ ਹੋ ਸਕਦਾ। ਤੂੰ ਤੇ ਕੰਜਰਾ ਮੋਬਾਈਲ ਤੋੜ ਹੀ ਦੇ, ਤੋੜ ਹੀ ਦੇ, ਤੋੜ ਹੀ ਦੇ ਆਪਣਾ।